ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਡਾਕਟਰ ਪ੍ਰਵਿੰਦਰ ਸਿੰਘ ਸੋਢੀ ਤੇ ਤੁਸੀਂ ਦੇਖ ਰਹੇ ਹੋ sodhi homoeopathic gyan। 1965 ਦੇ ਵਿੱਚ ਪਾਕਿਸਤਾਨ ਨੇ ਨਾ ਭਾਰਤ ਦੇ ਉੱਤੇ ਹਮਲਾ ਕਰ ਦਿੱਤਾ ਤੇ ਹਮਲੇ ਵਿੱਚ ਉਹਨਾਂ ਨੇ ਪੈਟਨ ਟੈਂਕ ਤੇ ਮਿਰਾਜ ਜਹਾਜ਼ਾਂ ਦਾ ਇਸਤੇਮਾਲ ਕੀਤਾ। ਹਥਿਆਰ ਬਹੁਤ ਤਗੜੇ ਸੀ, ਪਰ ਉਹਨਾਂ ਨੇ ਇੱਕ ਗਲਤੀ ਕਰ ਲਈ ਕਿ ਉਹਨਾਂ ਨੇ ਜਿਹੜਾ ਹਮਲਾ ਕੀਤਾ ਉਹ ਪੰਜਾਬ ਸਾਈਡ ਦੇ ਬਾਰਡਰ ਤੋਂ ਕਰਤਾ। ਇਹੀ ਉਹਨਾਂ ਦੀ ਵੱਡੀ ਗਲਤੀ ਸੀ। ਚੀਫ ਆਫ ਆਰਮੀ ਜਿਹੜੇ ਆਪਣੇ ਭਾਰਤ ਦੇ ਸੀ, ਜਨਰਲ JN Chaudhary, ਉਹਨਾਂ ਨੇ ਤਾਂ ਭਾਰਤੀ ਫੌਜ ਨੂੰ ਕਹਿਤਾ ਸੀ ਪਿੱਛੇ ਹਟ ਜਾਓ, ਹੁਕਮ ਦੇ ਤੇ ਸੀ। ਪਰ ਜਿਹੜੇ ਜਨਰਲ ਹਰਬਖਸ਼ ਸਿੰਘ ਸੀ ਉਹ ਅੜ ਗਏ, ਕਹਿੰਦੇ ਨਾ ਜੀ, 2 ਘੰਟੇ ਦੇ ਦਿਓ ਤੇ 2 ਘੰਟਿਆਂ ਦੇ ਵਿੱਚ ਵੇਖਿਓ ਜੀ ਮੈਂ ਪਾਸਾ ਪਲਟ ਦੂੰਗਾ। ਚਲੋ ਜੀ, ਉੱਪਰੋਂ ਆਰਡਰ ਆ ਗਿਆ ਪ੍ਰਾਈਮ ਮਿਨਿਸਟਰ ਦਾ ਤੇ ਉਹਨਾਂ ਨੇ ਕੀ ਕੀਤਾ ਜੀ, ਮਾਝੇ ਦੇ ਜੱਟਾਂ ਨੂੰ ਕਹਿਤਾ ਜੀ ਤੁਸੀਂ ਸਾਡੇ ਨਾਲ ਆ ਜਾਓ। ਜੱਟ ਆ ਗਏ ਜੀ ਸਾਰੇ ਨਾਲ। ਕਹਿੰਦੇ ਜੀ ਤੁਸੀਂ ਇਹ ਕੀ ਕਰਨਾ ਕੀ ਹੈ ਜੀ, ਖੇਤਾਂ ਦੇ ਵਿੱਚ ਕੀ ਪਾਣੀ ਛੱਡ ਦਿਓ ਤੇ ਟਰੈਕਟਰ ਸਾਨੂੰ ਦੇ ਦਿਓ ਆਪਦੇ। ਉਹਨਾਂ ਨੇ ਸਾਰੇ ਖੇਤਾਂ ਦੇ ਵਿੱਚ ਪਾਣੀ ਛੱਡਤਾ, ਟਰੈਕਟਰ ਦੇ ਤੇ। ਉਸ ਟਾਈਮ ਕੀ ਸੀ, ਟਰੈਕਟਰ ਸੀਗੇ ਰਸ਼ੀਅਨ। ਉਹ ਉਹਨਾਂ ਨੇ ਕੀ ਕੀਤਾ ਜੀ, ਉਹਨਾਂ ਦੇ ਜਿਹੜੇ ਸੀਗੇ ਸਲੈਂਸਰ ਲਾਹ ਦਿੱਤੇ, ਰਾਤ ਦਾ ਟਾਈਮ ਸੀ ਤੇ ਚਲਾ ਦਿੱਤੇ ਟਰੈਕਟਰ। ਖੜਕਾ ਇੰਨਾ ਕਰਦੇ ਸੀ ਉਹ ਟਰੈਕਟਰ ਕਿ ਪਾਕਿਸਤਾਨ ਦੇ ਜਿਹੜੇ ਕਮਾਂਡਰ ਸੀ ਉਹ ਡਰ ਗਏ, ਇੱਕ ਵਾਰੀ ਡਰ ਗਏ ਵੀ ਇਹ ਕੀ ਗੱਲ ਹੋ ਗਈ। ਫਿਰ ਕੀ ਉਹਨਾਂ ਨੇ ਅੱਗੇ ਜਦੋਂ ਵਧੇ ਉਹ, ਤਾਂ ਪਾਣੀ ਦੇ ਵਿੱਚ ਉਹਨਾਂ ਦੇ ਜਿਹੜੇ ਪੈਟਨ ਟੈਂਕ ਸੀ ਉਹ ਫਸ ਗਏ। ਪੈਟਨ ਟੈਂਕ ਫਸ ਗਏ ਜੀ। ਤੇ ਇੰਨੇ ਦੇਰ ਨੂੰ ਜਿਹੜੇ ਸੀਗੇ ਭਾਰਤ ਦੇ ਜਿਹੜੇ ਫੌਜੀ ਸੀ, ਜੱਟ ਮਾਝੇ ਦੇ ਸੀਗੇ, ਸਾਰਿਆਂ ਨੇ ਰਲ ਕੇ ਜਿਹੜੇ ਉਹਨਾਂ ਦੇ ਜਿਹੜੇ ਟੈਂਕਾਂ ਦੇ ਨਾਲ ਪੈਟਰੋਲ ਦੀਆਂ ਟੈਂਕੀਆਂ ਸੀ ਉਹਨਾਂ 'ਤੇ ਹਮਲਾ ਕਰਕੇ 90 ਪੈਟਨ ਟੈਂਕ ਤਬਾਹ ਕਰਤੇ ਸੀ ਜੀ। 90 ਪੈਟਨ ਟੈਂਕ ਜਿਹੜੇ ਕਿ ਪਿੰਡ ਉਤਾੜ ਦੇ ਵਿੱਚ ਹੈ, ਉਸ ਨੂੰ ਪਾਕਿਸਤਾਨ ਦੇ ਪੈਟਨ ਟੈਂਕਾਂ ਦੀ ਕਬਰਗਾਹ ਗਿਣਿਆ ਜਾਂਦਾ ਸੀ ਜੀ। ਤੇ ਇਹ ਸਾਨੂੰ ਕਹਿੰਦੇ ਸ਼ੰਭੂ ਬਾਰਡਰ 'ਤੇ ਤੁਸੀਂ ਕੀ ਲੜੋਗੇ? ਕਿਸਾਨ ਆਪਦੇ ਟਰੈਕਟਰ ਲੈ ਕੇ ਪਹੁੰਚੇ ਹੋਏ ਉੱਥੇ, ਟਰੈਕਟਰ ਦੇ ਨਾਲ ਪੱਖਿਆਂ ਦੇ ਨਾਲ ਉਹ ਅੱਥਰੂ ਗੈਸਾਂ ਦਾ ਜਿਹੜਾ ਹੈਗਾ ਉਹ ਉਹਨਾਂ ਵੱਲ ਹੀ ਪੱਖੇ ਛੱਡ ਦਿੰਦੇ ਆ। ਤੇ ਦੂਜਾ ਨੰਬਰ ਹੈ ਪਤੰਗਾਂ ਨਾਲ ਡਰੋਨ ਸੱਟੀ ਜਾਂਦੇ ਥੱਲੇ। ਕਿਸਾਨ ਹੈ, ਜੱਟ ਹੈ, ਹਟਦੇ ਨਹੀਂ ਇਹ। ਧੰਨਵਾਦ ਦੋਸਤੋ।